ਦਰਬਾਰ ਸਾਹਿਬ ਦੇ ਨਜ਼ਦੀਕ ਹੋਟਲਾਂ ਵਿੱਚ ਪੁਲਿਸ ਵੱਲੋਂ ਦੇਰ ਰਾਤ ਕੀਤੀ ਗਈ ਚੈਕਿੰਗ। ਇਸ ਬਾਰੇ ਵਿੱਚ ਪੁਲਿਸ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਦੇਖੋ ਪੂਰੀ ਵੀਡੀਓ।
ਹੈਂ? ਹੈਲੋ। ਇਹ ਵੈਸੇ ਤੇ ਰੂਟੀਨ ਦੀ ਚੈਕਿੰਗ ਆ। ਅਸੀਂ ਆਮ ਤੌਰ ਤੇ ਜਿਹੜੇ ਦਰਬਾਰ ਸਾਹਿਬ ਦੇ ਆਸ-ਪਾਸ ਦੇ ਹੋਟਲ ਜਿਹੜੇ ਆ, ਇਹਨਾਂ ਦੀ ਚੈਕਿੰਗ ਕਰਦੇ ਰਹਿੰਦੇ ਆ, ਤਾਂ ਜੋ ਹੋਟਲਾਂ ਵਿੱਚ ਕੋਈ ਸਮਾਜ ਵਿਰੋਧੀ ਅਨਸਰ ਜਾਂ ਕ੍ਰਿਮੀਨਲ ਜਿਹੜੇ ਪੁਰਾਣੇ ਕੋਈ ਇੱਥੇ ਪਨਾਹ ਲੈ ਕੇ ਸ਼ਹਿਰ ਵਿੱਚ ਕੋਈ ਵਾਰਦਾਤ ਨਾ ਕਰ ਸਕਣ, ਕਿਉਂਕਿ ਇਹ ਨਵਾਂ ਸਾਲ ਵੀ ਆ ਰਿਹਾ ਵਾ ਤੇ ਟੂਰਿਸਟ ਵੀ ਬਹੁਤ ਜਿਹੜੇ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਆ ਰਹੇ ਨੇ, ਸ਼ਹੀਦਾਂ ਸਾਹਿਬ ਆ ਰਹੇ, ਜਲਿਆਂਵਾਲਾ ਬਾਗ ਆ ਰਹੇ ਨੇ। ਇਸ ਕਰਕੇ ਟੂਰਿਸਟ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਅਤੇ ਸ਼ਹਿਰ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਜਿਹੜਾ ਵਾ ਇਹ ਸਾਡੀ ਰੂਟੀਨ ਦੀ ਚੈਕਿੰਗ ਆ। ਅਸੀਂ 2-3 ਦਿਨ ਬਾਅਦ ਜਿਹੜਾ ਹੋਟਲ ਦੀ ਚੈਕਿੰਗ ਅਕਸਰ ਕਰਦੇ ਰਹਿੰਦੇ ਹਾਂ ਕਿ ਕੋਈ ਕ੍ਰਿਮੀਨਲ ਵਿਅਕਤੀ ਕੋਈ ਇੱਥੇ ਪਨਾਹ ਨਾ ਲੈ ਸਕੇ ਹੋਟਲਾਂ 'ਚ।
ਸਰ, ਹੋਟਲ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਦਿਨ ਤਿਉਹਾਰ ਵਾਲੇ ਦਿਨ ਨਾਲ, ਕਿਉਂਕਿ ਨਵਾਂ ਸਾਲ ਵੀ ਆ ਰਿਹਾ, 25 ਦਸੰਬਰ ਵੀ ਆ?
ਹੋਟਲਾਂ ਵਾਲਿਆਂ ਨੂੰ ਅਸੀਂ ਪਹਿਲਾਂ ਵੀ ਇਹਨਾਂ ਦੀ ਸਮੇਂ-ਸਮੇਂ ਤੇ ਮੀਟਿੰਗਾਂ ਕਰਦੇ ਰਹਿੰਦੇ ਹਾਂ। ਹੁਣ ਵੀ ਇਹਨਾਂ ਨੂੰ ਹਦਾਇਤ ਕੀਤੀ ਜਾਂਦੀ ਆ ਕਿ ਹੋਟਲ ਵਿੱਚ ਜਿਹੜਾ ਵੀ ਗੈਸਟ ਠਹਿਰਦਾ ਵਾ, ਉਹਦੀ ਪ੍ਰੋਪਰ ਰਜਿਸਟਰ ਵਿੱਚ ਐਂਟਰੀ ਕਰਨ, ਉਹਦਾ ਆਈਡੀ ਪ੍ਰੂਫ ਲੈਣ ਅਤੇ ਜੇਕਰ ਕੋਈ ਸ਼ੱਕੀ ਜਾਂ ਸ਼ੱਕ ਪੈਂਦਾ ਕਿਸੇ ਤੇ, ਤਾਂ ਤੁਰੰਤ ਜਿਹੜਾ ਲੋਕਲ ਪੁਲਿਸ ਨੂੰ ਇਹਦੀ ਇਤਲਾਹ ਦੇਣ ਅਤੇ ਆਪਣਾ ਰਿਕਾਰਡ ਮੇਨਟੇਨ ਰੱਖਣ ਜੀ।
ਹੋਟਲ ਦੀ ਚੈਕਿੰਗ ਦੌਰਾਨ ਕੋਈ ਸਰ ਅਣਪਛਾਤੇ ਬੰਦੇ ਜਾਂ ਫੜੇ ਗਏ ਜਾਂ ਕੋਈ ਸਾਹਮਣੇ ਆਇਆ ਕੁਛ?
ਅਜੇ ਚੈਕਿੰਗ ਚੱਲ ਰਹੀ ਆ। ਚੈਕਿੰਗ ਦੌਰਾਨ ਜੇ ਕੋਈ ਇਤਰਾਜ਼ਯੋਗ ਚੀਜ਼ ਮਿਲੀ ਜਾਂ ਕੋਈ ਜਿਹੜਾ ਕ੍ਰਿਮੀਨਲ ਵਿਅਕਤੀ ਕੋਈ ਫੜਿਆ ਗਿਆ ਤਾਂ ਉਸਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਏਗੀ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਉਹ ਅਪੀਲ ਕਰਦੇ ਵੀ ਪੁਲਿਸ ਉਹਨਾਂ ਦੀ ਸੁਰੱਖਿਆ ਲਈ 24 ਘੰਟੇ ਦਿਨ ਰਾਤ ਪਹਿਰਾ ਦੇ ਰਹੀ ਹੈ। ਉਹ ਨਿਸ਼ਚਿੰਤ ਹੋ ਕੇ ਆਪਣੇ ਸ਼ਹਿਰ ਵਿੱਚ ਖਰੀਦੋ ਫਰੋਖਤ ਕਰਨ। ਟੂਰਿਸਟ ਜਿਹੜੇ ਆ ਰਹੇ, ਉਹਨਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ, ਪੁਲਿਸ ਉਹਨਾਂ ਦੇ ਨਾਲ ਹੈ। ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਸਤੂ ਉਹਨਾਂ ਨੂੰ ਨਜ਼ਰ ਆਉਂਦੀ ਹੈ ਤਾਂ ਤੁਰੰਤ ਉਸ ਦੀ ਇਤਲਾਹ ਕੰਟਰੋਲ ਰੂਮ ਤੇ ਦੇਣ ਜੀ।